ਅੱਜ ਫਗਵਾੜਾ ਦੇ ਕੋਰਟ ਕੰਪਲੈਕਸ ਵਿੱਚ ਲੋਕ ਅਦਾਲਤ ਲਗਾਈ ਗਈ, ਜਿਸ ਵਿੱਚ ਪਿਛਲੇ ਕਾਫੀ ਸਮੇਂ ਤੋਂ ਜੋ ਕੇਸ ਪੈਂਡਿੰਗ ਸਨ, ਉਹਨਾਂ ਦਾ ਮੌਕੇ ਤੇ ਆਏ ਜੱਜ ਸਾਹਿਬਾਨ ਵੱਲੋਂ ਨਿਪਟਾਰਾ ਕੀਤਾ ਗਿਆ, ਜਿਸ ਨਾਲ ਜੋ ਲੋਕ ਕਾਫੀ ਸਮੇਂ ਤੋਂ ਕੇਸਾਂ ਵਿੱਚ ਖੱਜਲ ਖੁਆਰ ਹੋ ਰਹੇ ਸਨ, ਉਹਨਾਂ ਲੋਕਾਂ ਨੂੰ ਉਹਨਾਂ ਦੇ ਕੇਸਾਂ ਦਾ ਨਿਪਟਾਰਾ ਹੋਣ ਕਾਰਨ ਰਾਹਤ ਮਿਲੀ ਹੈ। ਇਸ ਲੋਕ ਅਦਾਲਤ ਵਿੱਚ ਕਾਫੀ ਕੇਸਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ ਅਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀਆਂ ਲੋਕ ਅਦਾਲਤਾਂ ਦਾ ਆਯੋਜਨ ਹੁੰਦਾ ਰਹਿਣਾ ਚਾਹੀਦਾ ਹੈ, ਤਾਂ ਕਿ ਕੇਸਾਂ ਵਿੱਚ ਖੱਜਲ ਖੁਆਰ ਹੋ ਰਹੇ ਲੋਕ ਇਸ ਦਾ ਫਾਇਦਾ ਉਠਾ ਸਕਣ। ਇਸ ਮੌਕੇ ਕੀ ਕਿਹਾ ਕੋਰਟ ਕੰਪਲੈਕਸ ਵਿੱਚ ਪ੍ਰੈਕਟਿਸ ਕਰ ਰਹੇ ਐਡਵੋਕੇਟ ਅੰਕਿਤ ਢੀਂਗਰਾ ਨੇ, ਤੁਸੀਂ ਆਪ ਹੀ ਦੇਖ ਲਵੋ। P two Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਮੈਂ ਅੰਕਿਤ ਢੀਂਗਰਾ, ਐਡਵੋਕੇਟ, ਸਬ ਡਿਵੀਜ਼ਨ ਫਗਵਾੜਾ ਤੋਂ। ਅੱਜ ਸਾਡੇ ਕੋਰਟ ਵਿੱਚ ਬਹੁਤ ਹੀ ਵਧੀਆ ਕੰਮ ਹੋਇਆ ਹੈ। ਅੱਜ ਫਿਰ ਇੱਕ ਲੋਕ ਅਦਾਲਤ ਲਗਾਈ ਗਈ ਹੈ, ਜਿਹਦੇ ਵਿੱਚ ਨੰਬਰ ਆਫ ਕੇਸਿਸ ਅੱਜ ਕਲੀਅਰ ਕੀਤੇ ਗਏ ਹਨ। ਬਹੁਤ ਲੋਕਾਂ ਨੂੰ ਅੱਜ ਸਪੋਰਟ ਮਿਲੀ ਹੈ ਲੋਕ ਅਦਾਲਤ ਦੀ ਕਿ ਅੱਜ ਕਈ ਕੇਸਿਸ ਉਹਨਾਂ ਦੇ ਜਿਹੜੇ ਕਿੰਨੇ ਸਾਲਾਂ ਤੋਂ ਪੈਂਡਿੰਗ ਸਨ, ਅੱਜ ਸਾਡੇ ਮਾਨਯੋਗ ਅਦਾਲਤਾਂ ਨੇ ਉਹ ਕੇਸਿਸ ਖਤਮ ਕੀਤੇ ਹਨ। ਘੱਟੋ ਘੱਟ ਸੌ ਦੀ ਤਾਦਾਦ ਵਿੱਚ ਹੁਣ ਤੱਕ ਖਤਮ ਹੋ ਚੁੱਕੇ ਹਨ। ਹਲੇ ਇੱਕ ਵੀ ਨਹੀਂ ਵੱਜਾ ਤੇ ਹਲੇ ਦੁਪਹਿਰ ਤੱਕ ਸਾਰੀ ਲੋਕ ਅਦਾਲਤ ਚੱਲਣੀ ਹੈ ਤੇ ਪਤਾ ਨਹੀਂ ਹੋਰ ਕਿੰਨੇ ਕੇਸਿਸ ਦਾ ਅੱਜ ਨਿਪਟਾਰਾ ਹੋਣਾ ਹੈ। ਸੋ ਇਹ ਜਿਹੜੀ ਲੋਕ ਅਦਾਲਤ ਹੈ, ਇਹ ਕਈ ਲੋਕਾਂ ਦੀ ਬਹੁਤ ਹੀ ਸਪੋਰਟ ਹੋ ਜਾਂਦੀ ਹੈ ਇਹਦੇ ਵਿੱਚ ਕਿ ਜਿਹੜੇ ਉਹਨਾਂ ਦੇ ਪੈਂਡਿੰਗ ਕੇਸਿਸ ਹੁੰਦੇ ਹਨ, ਉਹਨਾਂ ਨੂੰ ਬਾਰ-ਬਾਰ ਚੱਕਰ ਮਾਰਨੇ ਪੈਂਦੇ ਹਨ, ਇੱਥੇ ਕੇਸਿਸ 'ਚ ਤਰੀਕਾਂ ਤੇ ਆਉਣਾ ਪੈਂਦਾ ਹੈ, ਉਹਨਾਂ ਦੇ ਜੱਜਸ ਬੈਠ ਕੇ ਕੰਪਰੋਮਾਈਜ਼ ਕਰਵਾਉਂਦੇ ਹਨ ਤੇ ਵਧੀਆ ਇੱਕ ਬੜਾ ਵਧੀਆ ਉਪਰਾਲਾ ਹੈ ਜੱਜਸ ਸਾਰੇ ਕਰਦੇ ਹਨ ਤਾਂ ਕਿ ਗਰੀਬਾਂ ਦੀ ਵੀ ਮਦਦ ਹੋਵੇ, ਲੋਕਾਂ ਦਾ ਟਾਈਮ ਸੇਵ ਹੋਵੇ ਤੇ ਕੋਰਟ ਕਚਹਿਰੀ ਦੇ ਚੱਕਰਾਂ 'ਚੋਂ ਦੂਰ ਰਹਿਣ। ਤੇ ਇਸ ਕਰਕੇ ਲੋਕ ਅਦਾਲਤ ਦੀ ਬਹੁਤ ਮਹਾਨਤਾ ਹੈ ਤੇ ਅੱਜ ਬਹੁਤ ਹੀ ਵਧੀਆ ਦਿਨ ਹੈ ਤੇ thank you.